ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ, ਜਿਹੜੇ ਲੋਕ ਅੱਜ ਬੇਤੁਕੀਆਂ ਗੱਲਾਂ ਕਰਦੇ ਨੇ ਤੇ ਉਹਨਾਂ ਤੇ ਅਸਰ ਭਿੰਡਰਾਂਵਾਲੇ ਦੀਆਂ ਜਬਲੀਆਂ ਮਾਰਨ ਕਰਕੇ ਹੋਇਆ। ਕਈ ਕਹਿਣਗੇ ਜੀ ਅਸੀਂ ਪੇਪਰ ਦੇਣ ਚੱਲੇ ਸੀ, ਸਾਡੇ ਕਕਾਰਾਂ ਤੇ ਪਾਬੰਦੀ ਲਾ ਦਿੱਤੀ। ਤੇ ਇਹੀ ਉਹ ਲੋਕ ਨੇ ਜਦੋਂ ਕਿਤੇ ਅਮਰੀਕਾ ਦੀ ਐਮਬੈਸੀ ਜਾਣਾ ਹੋਵੇ, ਉਦੋਂ ਕਿਰਪਾਨਾਂ ਲਾਹ ਕੇ ਜਾਂਦੇ ਆ, ਤੇ ਜਦੋਂ ਜਹਾਜ਼ ਚੜ੍ਹਨਾ ਹੋਵੇ, ਉਦੋਂ ਕਿਰਪਾਨ ਲਾਹੁਣੀ ਪੈਂਦੀ ਹੈ। ਤੇ ਜਦੋਂ ਇਹਨਾਂ ਨੇ ਕੋਈ ਬਹਾਨਾ ਬਣਾਉਣਾ ਹੋਵੇ, ਉਦੋਂ ਅਸੀਂ ਗੁਲਾਮ ਆ ਜੀ ਤੇ ਸਾਡੇ ਕਕਾਰਾਂ ਤੇ ਪਾਬੰਦੀ ਲਾਈ ਜਾ ਰਹੀ ਹੈ। ਇਦਾਂ ਦੀਆਂ ਬੇਤੁਕੀਆਂ ਇਹ ਲੋਕ ਗੱਲਾਂ ਕਰਦੇ ਆ। ਇਹ ਜਬਲੀਆਂ ਭਿੰਡਰਾਂਵਾਲੇ ਨੇ ਅਕਾਲ ਤਖਤ ਤੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮਾਰੀਆਂ ਹੋਈਆਂ। ਜਦੋਂ ਕਹਿੰਦਾ ਹੁੰਦਾ ਸੀ ਕਿ ਨੌਜਵਾਨ ਕੁੜੀ ਜੇ ਚਾਹਵੇ ਤਾਂ ਪੁਲਿਸ ਦੇ ਕੋਲੋਂ ਅਸਲਾ ਖੋਹ ਲੇ, ਥੱਪੜ ਮਾਰ ਦੇਵੇ ਤੇ ਜਾਂ ਕਿਸੇ ਦਾ ਕਤਲ ਕਰ ਦਿਓ ਤਾਂ ਮੇਰੇ ਕੋਲੇ ਆ ਜਾਓ, ਮੈਂ ਸਾਂਭ ਲਊਂ। ਕੋਈ ਸ਼ਰਾਬ ਪੀਣ ਵਾਲਾ ਉਹਨੂੰ ਅੱਗ ਲਾ ਦਿਓ, ਇਹੋ ਜਿਹੀਆਂ ਗੱਲਾਂ ਉਦੋਂ ਕਰਦਾ ਹੁੰਦਾ ਸੀ। ਔਰ ਉਹਨੇ ਇਹੋ ਜਿਹੀਆਂ ਸਟੇਟਮੈਂਟਾਂ ਦੇ ਦਿੱਤੀਆਂ ਸੀ ਕਿ ਜਦੋਂ ਇੱਕ ਜੀਪ ਫੜੀ ਸੀ ਕਿ ਜੇ ਜੀਪ ਨਾ ਛੱਡੀ, ਮੈਂ 5000 ਹਿੰਦੂ ਵੱਢੂੰਗਾ। ਇਹ ਸਟੇਟਮੈਂਟਾਂ ਬਹੁਤ ਵੱਡੀਆਂ ਸੀ। ਇਹ ਸਟੇਟਮੈਂਟਾਂ ਦੇ ਪਿੱਛੇ ਪਾਵਰ ਕਿਹਦੀ ਸੀ? ਕਾਂਗਰਸ ਖੜ੍ਹੀ ਸੀ, ਇਹ ਸਭ ਨੂੰ ਪਤਾ ਹੈ। ਗਿਆਨੀ ਜੈਲ ਸਿੰਘ ਵਰਗੇ ਖੜ੍ਹੇ ਸੀ, ਇਹ ਸਭ ਨੂੰ ਪਤਾ ਹੈ। ਮਤਲਬ ਕੀ ਸੀ ਕਿ ਜਿਹੜੀਆਂ ਉਸ ਵਕਤ ਜਬਲੀਆਂ ਮਾਰੀਆਂ, ਉਹਨਾਂ ਮਾਰੀਆਂ ਹੋਈਆਂ ਜਬਲੀਆਂ ਦਾ ਅਸਰ ਅੱਜ ਵੀ ਬੇਵਕੂਫ ਲੋਕਾਂ ਦੇ ਸਿਰ ਤੇ ਹੈਗਾ, ਜਿਹੜੇ ਅੱਜ ਮਰਨ ਮਰਾਉਣ ਦੀਆਂ ਗੱਲਾਂ ਕਰਦੇ ਨੇ ਔਰ ਫਜ਼ੂਲ ਬੇਤੁਕੀਆਂ ਗੱਲਾਂ ਕਰਕੇ ਲੋਕਾਂ ਦੇ ਵਿੱਚ ਵਾਇਲੈਂਸ ਫੈਲਾ ਰਹੇ ਨੇ। ਤੇ ਅੱਜ ਵੀ ਉਹ ਲੋਕ ਹੈਗੇ ਆ। ਮੈਂ ਇੱਕ ਬੇਨਤੀ ਕਰਨੀ ਹੈ, ਜਦੋਂ ਤੁਸੀਂ ਕੌਮ ਦੀ ਗੱਲ ਕਰਦੇ ਹੋ, ਮਜ਼ਹਬ ਦੀ ਗੱਲ ਕਰਦੇ ਹੋ, ਧਰਮ ਦੀ ਗੱਲ ਕਰਦੇ ਹੋ, ਇਹ ਦਿਖਾਵਾ ਨਹੀਂ। ਇੱਥੇ ਜਿਹੜੇ ਅਸੂਲ ਨੇ ਮਜ਼ਹਬ ਦੇ, ਧਰਮ ਦੇ, ਕੌਮ ਦੇ, ਉਹਨਾਂ ਦੀ ਪਾਲਣਾ ਕਰਨੀ ਜ਼ਰੂਰੀ ਹੈ। ਬਾਬੇ ਨਾਨਕ ਨੇ ਅਕਲਮੰਦ ਕੌਮ ਬਣਾਈ ਹੈ, ਦਾਨਸ਼ਮੰਦ ਲੋਕਾਂ ਦੀ ਕੌਮ ਬਣਾਈ ਹੈ, ਬੇਵਕੂਫਾਂ ਦੀ ਕੌਮ ਨਹੀਂ ਬਣਾਈ ਸੀ। ਤੇ ਅਸੀਂ ਬੇਵਕੂਫਾਂ ਵਾਲੀਆਂ ਗੱਲਾਂ ਕਰਦੇ ਹਾਂ, ਤੇ ਜਿਹੜੀਆਂ ਗੱਲਾਂ ਦਾ ਕੋਈ ਵੀ ਕਹਿ ਲਈਏ ਤੱਥ ਸਬੂਤ ਨਹੀਂ ਹੈਗਾ। ਮੈਂ ਬੇਨਤੀ ਕਰਨੀ ਹੈ, ਜਿਹੜੇ ਨੌਜਵਾਨ ਇਹੋ ਜਿਹੀਆਂ ਗੱਲਾਂ ਕਰਦੇ ਨੇ, ਇੱਕ ਵਾਰੀ ਨਹੀਂ, ਹਜ਼ਾਰ ਵਾਰੀ ਸੋਚਣ ਦੀ ਲੋੜ ਹੈ। ਭਿੰਡਰਾਂਵਾਲੇ ਦਾ ਪਰਿਵਾਰ ਕਿੱਥੇ ਬੈਠਾ ਹੈ? ਉਹਦਾ ਵੱਡਾ ਮੁੰਡਾ ਕਿੱਥੇ ਬੈਠਾ, ਛੋਟਾ ਮੁੰਡਾ ਕਿੱਥੇ ਬੈਠਾ ਹੈ? ਕੀ ਉਹ ਇਸ ਮੂਵਮੈਂਟ ਵਿੱਚ ਹੁਣ ਹੈਗੇ ਆ? ਕਦੇ ਨਹੀਂ।
ਨਾ ਉਹ ਅੱਗੇ ਆਉਣ। ਅਗਲਿਆਂ ਨੂੰ ਪਤਾ ਸੀ ਵੀ ਸਾਡੇ ਬੰਦੇ ਨੂੰ ਬੇਵਕੂਫ ਬਣਾ ਕੇ ਵਰਤ ਲਿਆ, ਤੇ ਉਹ ਕਹਿੰਦੇ ਨੇ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ। ਜੇ ਕੋਈ ਲੈਣਾ ਦੇਣਾ ਹੁੰਦਾ ਤਾਂ ਜਿਵੇਂ ਭਿੰਡਰਾਂਵਾਲੇ ਨੇ ਜਬਲੀਆਂ ਮਾਰੀਆਂ ਸੀ, ਉਹਦਾ ਪਰਿਵਾਰ ਵੀ ਅੱਜ ਖੜਦਾ ਆ ਕੇ, ਪਰ ਖੜਿਆ ਨਹੀਂ। ਡਰ ਲੱਗਦਾ ਕਿਉਂਕਿ ਉਹ ਉਸ ਵਕਤ ਔਕਾਤ ਤੋਂ ਵੱਡੀਆਂ ਗੱਲਾਂ ਕਰ ਬੈਠੇ। ਕਿਉਂ ਕੀਤੀਆਂ? ਕਿਉਂਕਿ ਪਿੱਛੇ ਸਰਕਾਰੀ ਜਾਮ ਧਾਮ, ਕਾਂਗਰਸ ਪਾਰਟੀ, ਰਾਸ਼ਟਰਪਤੀ ਤੱਕ, ਪ੍ਰਧਾਨ ਮੰਤਰੀ ਤੱਕ ਪਾਵਰ ਸੀ ਪਿੱਛੇ, ਤਾਂ ਬੋਲ ਰਿਹਾ ਸੀ। ਤੇ ਅੱਜ ਬੋਲੋ ਉਹ ਗੱਲਾਂ। ਪਰ ਉਹਨਾਂ ਜਬਲੀਆਂ ਦਾ ਅਸਰ ਅੱਜ ਵੀ ਕੁਝ ਲੋਕਾਂ ਤੇ ਹੈਗਾ ਜਿਹੜੇ ਲੜਦੇ ਆ ਬਿਨਾਂ ਮਤਲਬ ਤੋਂ। ਕਿਸੇ ਦੀ ਲੱਤ ਵੱਢਤੀ, ਕਿਸੇ ਦੀ ਬਾਂਹ ਵੱਢਤੀ। ਜੇ ਕੋਈ ਇਹਨਾਂ ਨੂੰ ਸਵਾਲ ਕਰੇ ਤਾਂ ਉਹਦੇ ਨਾਲ ਗਾਲੀ ਗਲੋਚ ਕਰਦੇ ਆ। ਬੇਨਤੀ ਹੈ, ਬਾਣੀ ਵੱਲ ਧਿਆਨ ਦੇ ਲਓ, ਇਤਿਹਾਸ ਪੜ੍ਹ ਲਓ, ਹਲੇਮੀ ਹੋਣੀ ਜ਼ਰੂਰੀ ਹੈ, ਸਹਿਜਤਾ ਵਿੱਚ ਆਓ, ਅਕਲ ਤੋਂ ਕੰਮ ਲੈ ਲਓ, ਪੜ੍ਹ ਲਿਖ ਕੇ ਕੁਝ ਬਣ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।